ਨੂਰਮਹਿਲ ਪੁਲਿਸ ਦੀ ਢਿੱਲੀ ਕਾਰਗੁਜਾਰੀ ਦੇ ਚਲਦਿਆਂ ਆਮ ਪਬਲਿਕ ਦਾ ਜੀਣਾ ਹੋਇਆ ਮੁਹਾਲ। ਜ਼ਿਕਰਯੋਗ ਹੈ ਕਿ ਜਿੱਥੇ ਨੂਰਮਹਿਲ ਦੀ ਪੁਲਿਸ ਨਾਕਾਬੰਦੀ ਦੌਰਾਨ ਮੋਟਰਸਾਈਕਲ ਅਤੇ ਕਾਰਾਂ ਵਾਲਿਆਂ ਨੂੰ ਅੱਗੇ ਹੋ ਹੋ ਕੇ ਰੋਕ ਲੈਂਦੀ ਹੈ ਅਤੇ ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਹਨ, ਉੱਥੇ ਹੀ ਇਮਾਨਦਾਰ ਪੁਲਿਸ ਵਾਲੇ ਰੇਤਾ ਨਾਲ ਓਵਰਲੋਡ ਟਿੱਪਰਾਂ ਨੂੰ ਦੇਖ ਕੇ ਲੁਕ ਜਾਂਦੇ ਹਨ ਅਤੇ ਅੱਖਾਂ ਮੀਚ ਲੈਂਦੇ ਹਨ। ਸ਼ਹਿਰ ਦੀ ਸੰਘਣੀ ਆਬਾਦੀ ਵਿੱਚ ਟਿੱਪਰਾਂ ਵਾਲਿਆਂ ਦੇ ਕਾਰਨ ਅਕਸਰ ਹੀ ਜਾਮ ਲੱਗਾ ਰਹਿੰਦਾ ਹੈ ਅਤੇ ਆਮ ਲੋਕ ਖੱਜਲ ਖੁਆਰ ਹੁੰਦੇ ਹਨ, ਪਰ ਨੂਰਮਹਿਲ ਪੁਲਿਸ ਇਸ ਪਾਸੇ ਕੋਈ ਵੀ ਧਿਆਨ ਨਹੀਂ ਦੇ ਰਹੀ ਹੈ। ਬੀਤੇ ਕੱਲ ਵੀ ਇੱਕ ਟਿੱਪਰ ਵਾਲੇ ਦੀ ਅਣਗਹਿਲੀ ਦੇ ਚੱਲਦਿਆਂ ਇੱਕ ਟਰੈਕਟਰ ਜਿੱਥੇ ਤਹਿਸ ਨਹਿਸ ਹੋ ਗਿਆ ਹੈ, ਉੱਥੇ ਹੀ ਟਰੈਕਟਰ ਦੇ ਡਰਾਈਵਰ ਦੀ ਜਾਨ ਵੀ ਬੜੀ ਮੁਸ਼ਕਲ ਨਾਲ ਬਚੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਨਾਂ ਨੰਬਰੀ ਟਿੱਪਰ ਰੇਤ ਨਾਲ ਲੱਦੇ ਹੋਏ ਸੜਕਾਂ ਤੇ ਦੌੜੇ ਫਿਰਦੇ ਆਮ ਹੀ ਦੇਖੇ ਜਾ ਸਕਦੇ ਹਨ ਅਤੇ ਪੁਲਿਸ ਹੱਥ ਤੇ ਹੱਥ ਧਰੀ ਹੋਈ ਦੇਖਦੀ ਰਹਿੰਦੀ ਹੈ।
ਭਾਜੀ ਆਪਣਾ?
ਹਰਪ੍ਰੀਤ ਸਿੰਘ ਜੀ।
ਅੱਜ ਕੀ ਹੋਇਆ ਭਾਜੀ?
ਭਾਜੀ ਆਪਣਾ ਨਾ ਪ੍ਰਣਾਲੀ ਦਾ ਕੰਮ ਹੈ, ਆਪਾਂ ਬੇਲਿੰਗ ਮਸ਼ੀਨਾਂ ਆਪਣੇ ਕੋਲ, ਤਾਂ ਉਹਦੇ ਨਾਲ ਆਪਾਂ ਚੱਕਦੇ ਪ੍ਰਣਾਲੀ ਖੇਤਾਂ ਦੇ ਵਿੱਚੋਂ।
ਠੀਕ ਹੈ ਜੀ।
ਤੇ ਉਹ ਪ੍ਰਣਾਲੀ ਟਰਾਲੀ ਆਪਣੀ ਆਉਂਦੇ ਸੀ ਮੁੰਡਾ ਡਰਾਈਵਰ ਲੈ ਕੇ, ਪਿੱਛੋਂ ਇੱਕ ਟਿੱਪਰ ਆਉਂਦਾ ਸੀਗਾ ਆਪਣੇ, ਪਤਾ ਨਹੀਂ ਕਿੱਥੇ ਦੀ ਪਾਰਟੀ ਦਾ ਹੈਗਾ ਇਹ, ਲੁਧਿਆਣੇ ਦਾ ਹੈਗਾ ਨੰਬਰ ਟਿੱਪਰ ਦਾ। ਤੇ ਟਿੱਪਰ ਵਾਲੇ ਪਿੱਛੋਂ ਸਾਈਡ ਮਾਰੀ, ਟਰੈਕਟਰ ਮੂਹਰੇ ਕੋਈ ਗੱਡੀ ਆਉਂਦੀ ਸੀ ਵੀ ਪਿੱਛੋਂ ਸਾਈਡ ਮਾਰੀ, ਮੁੜ ਕੇ ਦੁਬਾਰਾ ਫੇਰ ਬਰਾਬਰ ਦੀ ਟੱਪਤਾ ਤੇ ਟਰੈਕਟਰ ਦੇ ਟਾਇਰਾਂ ਦੇ ਵਿੱਚ ਫਸ ਗਿਆ, ਟਰੈਕਟਰ ਭੰਨਤਾ ਸਾਰਾ, ਟਰੈਕਟਰ ਖੱਡਿਆਂ ਵਿੱਚ ਜਾ ਵੜਿਆ ਤੇ ਪਰ ਮੁੰਡੇ ਦਾ ਬਚਾਇਆ ਆਪਣੇ ਡਰਾਈਵਰ ਦਾ, ਜਾਨੀ ਨੁਕਸਾਨ ਤੋਂ ਬਚਾਇਆ ਜੀ।
ਜਾਨੀ ਨੁਕਸਾਨ ਨਹੀਂ ਕੋਈ ਹੋਇਆ? ਤੇ ਟਿੱਪਰ ਵਾਲੇ ਨੇ ਪਿੱਛੋਂ ਤੇਜ਼ ਆ ਰਿਹਾ ਸੀਗਾ?
ਤੇਜ਼ ਆ ਰਿਹਾ ਸੀ, ਤੇਜ਼ ਆਉਂਦਾ ਆਉਣ ਦੇ ਕਾਰਨ ਮੂਹਰਿਓਂ ਗੱਡੀ ਆਈ, ਪਹਿਲਾਂ ਪਿੱਛੇ ਬ੍ਰੇਕ ਮਾਰ ਕੇ ਪਿੱਛੇ ਮਾਰਿਆ, ਉਹ ਤੋਂ ਬਾਅਦ ਦੇ ਵਿੱਚ ਫੇਰ ਦੁਬਾਰਾ ਬਰਾਬਰ ਦੀ ਕੱਢਣ ਲੱਗੇ ਨੇ, ਮੂਹਰੇ ਟਰੈਕਟਰ 'ਚ ਫਸਾ ਲਿਆ ਲਿਆ ਕੇ।
ਇਹ ਟਿੱਪਰ ਵਾਲਿਆਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਅਜੇ ਤੱਕ?
ਟਿੱਪਰ ਵਾਲਿਆਂ ਤੇ ਦੇਖੋ ਜੀ ਕਾਰਵਾਈ ਪਤਾ ਨਹੀਂ, ਚਲੋ ਸਰਕਾਰ ਨੂੰ ਪਤਾ ਹੋਊਗਾ ਵੀ ਇਹਦਾ ਸਿਸਟਮ ਇਹ ਫਾਸਟ ਹੀ ਇੰਨੇ ਚੱਲਦੇ, ਥੋੜ੍ਹਾ ਇਹਨਾਂ 'ਚ ਸਬਰ ਚਾਹੀਦਾ ਵੀ ਅਸੀਂ ਆਪ ਹਰ ਬੰਦੇ ਨੂੰ ਕਹਿੰਦੇ ਆ ਵੀ ਸਬਰ ਨਾਲ ਚੱਲੋ, ਸਬਰ ਨਾਲ ਚੱਲੋ, ਵੀ ਕਾਹਲੀ ਨਾ ਕਰੋ। ਪਰ ਤੁਸੀਂ ਹੁਣ ਵੀ ਆਹ ਦੇਖ ਲਓ ਕਿੱਦਾਂ ਲੋਕੀ ਲਾਈਨਾਂ ਪਿੱਛੇ ਆਪਣਾ ਐਕਸੀਡੈਂਟ ਹੋਇਆ, ਆਪਾਂ ਮੂਹਰੇ ਰਸਤਾ ਪੱਧਰਾ ਕਰਨਾ ਚਾਹੁੰਦੇ ਆ, ਪਰ ਲੋਕਾਂ ਨੇ ਦੇਖੋ ਇੱਕ ਦੂਜੇ ਤੋਂ ਕਾਹਲੀ ਪਾਈ ਜਾਂਦੇ ਆ।
ਲੋਕ ਜ਼ਿਆਦਾ ਕਾਹਲੇ ਜ਼ਿਆਦਾ
ਕਾਹਲੀ ਬਹੁਤ ਜ਼ਿਆਦਾ ਆਪਣੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਜੀ, ਮਾੜਾ ਜਿਹਾ ਟਿੱਪਰਾਂ ਵਾਲਿਆਂ ਦੀ ਸਪੀਡ ਦੀ ਕੋਈ ਲਿਮਟ ਬੰਨੀ ਜਾਵੇ, ਜਿਹੜਾ ਲੋਡ ਟਿੱਪਰ ਆ ਵੀ ਉਹਦੀ ਲਿਮਟ ਚੱਲੇ ਕੋਈ ਨਾ ਕੋਈ। ਇਹਨਾਂ ਦੀ ਲਿਮਟ ਕੋਈ ਨਹੀਂ ਹੈਗੀ, ਜਦੋਂ ਰੋਡ ਤੇ ਪੈ ਜਾਂਦੇ ਇਹਨਾਂ ਦੀ ਕੋਈ ਲਿਮਟ ਨਹੀਂ ਹੈਗੀ, ਆਪਣੀ ਮਰਜ਼ੀ ਨਾਲ ਚਲਾਉਂਦੇ ਜੀ।